ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਦੇਖੋ ਜੀ, ਅੱਜ ਆਪਾਂ ਕੁੜਤੀ ਦੀ ਕਟਿੰਗ ਕੀਤੀ ਹੈਗੀ, ਇਹਦੀ ਕਟਿੰਗ ਵਗੈਰਾ ਕੀਤੀ ਹੋਈ ਹੈਗੀ। ਅੱਜ ਆਪਾਂ ਤੁਹਾਨੂੰ ਮੋਢੇ ਦੀ ਕਾਟ ਤੇ ਬਾਂਹ ਦੀ, ਮਤਲਬ ਮੋਢੇ ਦੀ ਕਾਟ ਤੇ ਬਾਂਹ ਦੀ ਗੁਲਾਈ ਪਾਉਣੀ ਦੱਸਾਂਗੇ ਵੀ ਤੇ ਕਿੱਦਾਂ ਆਪਾਂ ਬਾਂਹ ਜੜਨੀ ਆ ਉਹ ਦੱਸਾਂਗੇ। ਅੱਗੇ ਆਪਣੀ ਇਹ ਵੀਡੀਓ ਪਾਈ ਹੋਈ ਹੈਗੀ ਮੋਢੇ ਦੀ ਕਾਟ ਵਾਲੀ। ਮੇਰੇ ਕਈ ਭੈਣਾਂ ਦੇ ਮੈਸੇਜ ਆਏ ਸੀ ਵੀ ਦੀਦੀ, ਜਦੋਂ ਅਸੀਂ ਬਾਂਹ ਨੂੰ ਜੜਦੇ ਆਂਗੇ ਤਾਂ ਸਾਡਾ ਕੱਪੜਾ ਵੱਧ ਘੱਟ ਜਾਂਦਾ, ਸਾਨੂੰ ਬਾਂਹ ਦੀ ਸਿਲਾਈ ਲਗਾਉਣ ਟਾਈਮ ਔਖਿਆਈ ਆਉਂਦੀ ਹੈਗੀ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਜੇ ਇਦਾਂ ਕਾਟ ਪਾਵਾਂਗੇ ਤੇ ਇਦਾਂ ਸਿਲਾਈ ਲਾਵਾਂਗੇ, ਕਦੇ ਵੀ ਆਪਣੀ ਬਾਂਹ ਘੁੰਮੂਗੀ ਨਹੀਂ, ਕਦੇ ਵੀ ਆਪਣੀ ਬਾਂਹ 'ਚ ਜਾਂ ਮੋਢੇ 'ਚ ਝੋਲ ਨਹੀਂ ਪਊਗਾ। ਦੇਖੋ ਜੀ, ਸਭ ਤੋਂ ਪਹਿਲਾਂ ਤੇ 20 ਬ੍ਰੈਸਟ ਦਾ ਸੂਟ ਆਗਾ, ਆਪਾਂ ਇਹਨਾਂ ਦਾ ਤੀਰਾ ਰੱਖਣਾਗਾ 6.5 ਇੰਚ। 6.5 ਤੇ ਆਪਾਂ ਨਿਸ਼ਾਨ ਲਾ ਲਿਆ। 6.5 ਰੱਖਣ ਤੋਂ, ਤੀਰਾ ਰੱਖਣ ਤੋਂ ਬਾਅਦ ਆਪਾਂ ਰੱਖਣਾ ਜੀ ਮੋਢਾ। ਮੋਢਾ ਰੱਖਣਾ ਆਪਾਂ 7.5 ਇੰਚ। ਆ ਲਓ ਜੀ, 7.5 ਤੇ ਨਿਸ਼ਾਨ ਲਾ ਲਿਆ। ਜਿੱਥੋਂ ਆਪਾਂ 6.5 ਰੱਖਿਆ ਨਾ ਤੀਰਾ, ਇੱਥੋਂ ਆਪਾਂ ਜੀ ਅੱਧਾ ਇੰਚ ਆ ਕੇ ਘਟਾ ਦੇਣਾ। ਇੱਥੇ ਰੱਖ ਲੈਣਾ ਜੀ ਆਪਾਂ 6 ਇੰਚ। ਆ ਲਓ ਜੀ, 6 ਤੇ ਮਾਰਕ ਕਰ ਲਿਆ। ਇਹ ਆਪਾਂ ਇੱਕ ਬਾਕਸ ਰੈਡੀ ਕਰ ਲੈਣਾ ਇਹ ਇਸ ਤਰ੍ਹਾਂ। ਲਓ ਜੀ, ਇਹ ਬਾਕਸ ਰੈਡੀ ਕਰਨ ਤੋਂ ਬਾਅਦ ਹੁਣ ਆਪਾਂ ਸਭ ਤੋਂ ਪਹਿਲਾਂ ਉੱਪਰ ਕਾਟ ਪਾਉਣੀ ਆ ਅੱਧਾ ਇੰਚ ਦੀ। ਇਹ ਕਾਟ ਦੇ ਜੀ ਵੀ ਮੈਨੂੰ ਇੱਕ ਮੇਰੀ ਭੈਣ ਨੇ ਪੁੱਛਿਆ ਸੀ ਵੀ ਦੀਦੀ, ਆਪਾਂ ਸਿਰੇ ਤੱਕ ਪਾਉਣੀ ਆ। ਇਹ ਇੱਥੇ ਦੇਖੋ, ਆਪਾਂ ਸਕੇਲ ਰੱਖ ਲਿਆ, ਆਹ ਵਾਲੇ ਪੁਆਇੰਟ ਨਾਲ ਸਿਰੇ ਵਾਲੇ ਨਾਲ ਮਿਲਾ ਲੈਣਾ। ਆ ਲਓ ਜੀ, ਇਸ ਤਰ੍ਹਾਂ ਦੇਖੋ, ਆਪਣੇ ਆਪ ਹੀ ਇੱਥੇ ਤੱਕ ਆ ਜਾਂਦਾਗਾ ਗਲਾ ਆਪਣੇ ਆਪ ਹੀ। ਬਸ ਤੁਸੀਂ ਕੁਛ ਨਹੀਂ ਦੇਖਣਾ, ਇੱਥੇ ਰੱਖ ਕੇ ਆਪਾਂ ਸਿਰੇ ਤੱਕ ਐਦਾਂ ਮਿਲਾ ਦੇਣਾ। ਇਹ ਕਿੱਤੇ ਤੱਕ ਮਰਜ਼ੀ ਆਵੇ ਚਾਹੇ ਨਾ ਆਵੇ, ਆਪਾਂ ਐਦਾਂ ਮਿਲਾਉਣਾ, ਇਹ ਤਿਰਛੀ ਕਾਟ ਹੋ ਜਾਂਦੀ ਹੈ। ਹੁਣ ਆਪਾਂ ਪਾਵਾਂਗੇ ਜੀ ਆਪਣੇ ਮੋਢੇ ਦੀ ਕਾਟ। ਫਰੰਟ ਵਾਲੀ ਪਾਵਾਂਗੇ ਦੇਖੋ ਆਪਾਂ 1 ਇੰਚ ਤੇ, ਤੇ ਬੈਕ ਵਾਲੀ ਪਾਵਾਂਗੇ ਜੀ ਆਪਾਂ 2 ਇੰਚ ਤੇ। ਹਰ ਇੱਕ ਸਾਈਜ਼ ਦਾ ਜੀ ਮੋਢੇ ਦੀ ਕਟਿੰਗ ਕਰਨ ਦਾ ਜੀ ਇਹੀ ਫਾਰਮੂਲਾ ਹੁੰਦਾ। ਬ੍ਰੈਸਟ ਦੇ ਹਿਸਾਬ 'ਚ ਆਪਣਾ ਨਾਪ ਮੋਢੇ ਦਾ ਆਪਣੇ ਆਪ ਖੁੱਲਾ ਹੋ ਜਾਂਦਾ ਤੇ ਆਪਣੇ ਆਪ ਹੀ ਟਾਈਟ ਹੋ ਜਾਂਦਾ ਗਾ। ਦੇਖੋ, ਹੁਣ ਇਹਨਾਂ ਦੀ ਬ੍ਰੈਸਟ ਹੈਗੀ ਆ 20 ਇੰਚ, ਆਪਾਂ 20 ਦਾ ਹਾਫ ਕਰ ਲੈਣਾ। ਆਪਾਂ ਇੱਥੇ 10 ਤੇ ਨਿਸ਼ਾਨ ਲਾ ਲਿਆ। 10 ਤੇ ਲਾਉਣ ਤੋਂ ਬਾਅਦ ਇਹ ਆ ਗਿਆ ਇੱਥੋਂ ਤੋਂ ਲੈ ਕੇ ਇੱਥੇ ਤੱਕ 4, ਇਹਦਾ ਹਾਫ ਹੋ ਗਿਆ 2। ਆਪਾਂ ਚਾਹੇ ਇੰਚੀ ਟੇਪ ਨੂੰ ਫੋਲਡ ਕਰਕੇ ਇੱਥੇ ਨਿਸ਼ਾਨ ਲਾ ਲਓ 2 ਇੰਚ ਤੇ। ਜਿੰਨਾ ਆਹ ਗਾ, ਇੰਨਾ ਹੀ ਆਪਾਂ ਇੱਥੇ ਲਾ ਲੈਣਾ। ਲਓ ਜੀ, ਪਿਛਲੀ ਕਾਟ ਪਾਵਾਂਗੇ ਜੀ ਆਪਾਂ 5 ਇੰਚ ਤੇ। ਲਓ ਜੀ, ਆਹ ਆਪਣੀ ਮੋਢੇ ਦੀ ਹੋ ਗਈ, ਸਾਰੀ ਮਾਰਕਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਗੁਲਾਈ ਪਾ ਕੇ ਦਿਖਾਵਾਂਗੇ। ਇੱਥੇ ਆਪਾਂ ਆਪਣਾ ਚਾਕ ਰੱਖ ਕੇ ਲਓ ਜੀ, ਆ ਪੈ ਗਈ ਆਪਣੀ ਪਿਛਲੇ ਪੱਲੇ ਦੀ ਗੁਲਾਈ ਤੇ ਆਹ ਵਾਲੀ ਪੈ ਗਈ ਆਪਣੀ ਫਰੰਟ ਵਾਲੇ ਪੱਲੇ ਦੀ ਗੁਲਾਈ। ਦੇਖੋ ਜੀ, ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਕਿੰਨੀ ਬ੍ਰੈਸਟ ਲਈ ਆਪਾਂ ਕਿੰਨਾ ਮੋਢਾ ਰੱਖਣਾਗਾ। ਦੇਖੋ ਜੀ, ਆਪਾਂ ਮੋਢਾ 7.5 ਹੀ ਰੱਖਣਾਗਾ। ਜੇ ਤੁਹਾਡੀ 16-17 ਬ੍ਰੈਸਟ ਆ ਗਈ, ਉਹਦੇ ਵਿੱਚ ਤੁਸੀਂ ਮੋਢਾ ਵੀ 7 ਕਰ ਲਿਆ, ਤਾਂ ਆਪਣੀ ਇੱਧਰ ਬ੍ਰੈਸਟ ਦਾ ਨਾਪ ਵੀ ਦੇਖੋ 16-17 ਲਈ ਘੱਟ ਤੇ ਲੱਗੂ, ਤਾਂ ਆਪਣਾ ਦੇਖੋ ਜੀ ਮੋਢਾ ਟਾਈਟ ਹੋ ਜਾਊਗਾ। ਤੁਹਾਡੀ ਬ੍ਰੈਸਟ ਜ਼ਿਆਦਾ ਦੇਖੋ ਇਹਨਾਂ ਦੀ 20 ਇੰਚ ਆ, ਜੇ ਆਪਣੀ 24 ਆ ਗਈ, ਦੇਖੋ ਆ 12 ਤੇ ਨਿਸ਼ਾਨ ਲੱਗ ਗਿਆ, ਇੱਥੇ ਆਪਾਂ 12 ਤੇ ਲਾ ਦਾਂਗੇ, ਤਾਂ ਐਸ ਸਾਈਜ਼ ਨੂੰ ਮੋਢੇ ਨੇ ਆਪਣੇ ਆਪ ਵੱਧ ਜਾਣਾਗਾ। ਤੇ ਜੇ ਆਪਾਂ ਕਹਾਂਗੇ ਵੀ ਜੀ 9-10 ਇੰਚ, 11 ਇੰਚ ਵੱਡਾ ਹੋ ਜੂ, ਵੱਡਾ ਨਹੀਂ ਹੁੰਦਾ। ਬਾਂਹ ਦੀ ਜੜਾਈ ਕਰਨ ਤੋਂ ਬਾਅਦ ਗੋਲ ਸ਼ੇਪ ਦੇ ਵਿੱਚ ਆਪਣੀ ਬਾਂਹ ਤਿਆਰ ਹੋ ਜਾਂਦੀ ਹੈਗੀ, ਆਪਣੇ ਬਿਲਕੁਲ ਸਹੀ ਆਉਂਦਾ ਗਾ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਕਟਿੰਗ ਕਰਨ ਤੋਂ ਪਹਿਲਾਂ ਦੇਖੋ, ਜਿੱਦਾਂ ਇਹਨਾਂ ਦੀ ਜੀ ਕਮਰ ਹੈਗੀ ਹੈਗੀ 18 ਇੰਚ, 18 ਤੋਂ ਆਪਾਂ ਅੱਧਾ ਇੰਚ ਵਧਾ ਕੇ ਰੱਖਾਂਗੇ। ਆਹ ਲਓ, ਆਹ ਵਾਲੀ ਐਦਾਂ ਨਿਸ਼ਾਨੀ ਲੱਗ ਜਾਂਦੀ ਹੁੰਦੀ ਹੈਗੀ। ਆਹ ਦੇਖੋ, ਤਾਂ ਕਿ ਆਪਣੀ ਇਹਦੇ ਵਿੱਚ ਗੋਝ ਨਾ ਪਵੇ, ਇੱਥੇ ਨਾ ਕੱਪੜਾ ਇਕੱਠਾ ਹੋ ਜਾਂਦਾ। ਉਹ ਕੱਪੜਾ ਇਕੱਠਾ ਕਿਉਂ ਹੁੰਦਾ? ਜਿਹੜੀ ਆਹ ਵਾਲੀ ਸਿਲਾਈ ਜਿਹੜੀ ਇੱਥੋਂ, ਚਲੋ ਇਹਨਾਂ ਦੇ ਤਾਂ ਥੋੜਾ 18, ਕਈ ਭੈਣਾਂ ਦੇ ਕਮਰ 14 ਇੰਚ ਜਾਂ 16 ਇੰਚ ਤਿਆਰ ਹੁੰਦੀ ਹੈਗੀ। ਫਿਰ ਦੇਖੋ ਜਿਹੜੀ ਆਹ ਵਾਲੀ ਸਿਲਾਈ ਆ ਉਹ ਇੰਨੀ ਤਿਰਛੀ ਲੱਗ ਜਾਂਦੀ ਆ। 14-16 ਇੰਚ ਦੀ ਨਿਸ਼ਾਨੀ ਇੱਥੇ ਆਊ। ਜਿਹੜੀਆਂ ਭੈਣਾਂ ਕਮਰ ਕੋਲੋਂ ਜ਼ਿਆਦਾ ਪਤਲੀਆਂ ਹੁੰਦੀਆਂ ਨੇ, ਉਹ ਨਿਸ਼ਾਨੀ ਇਦਾਂ ਲੱਗ ਜਾਂਦੀ ਹੈ। ਜਦੋਂ ਇਦਾਂ ਲੱਗੂ ਤਾਂ ਤਿਰਛੀ ਲੱਗ ਗਈ। ਜਿਹੜਾ ਆਹ ਹੋ ਗਿਆ, ਦੇਖੋ ਆਹ ਵਾਲਾ ਹਿੱਸਾ ਇਦਾਂ ਤਿੱਖਾ ਤਿਆਰ ਹੋਊਗਾ ਇੱਥੋਂ, ਤਾਂ ਆਹ ਵਾਲਾ ਹਿੱਸਾ ਇਦਾਂ ਇਕੱਠਾ ਹੋ ਕੇ ਇੱਥੇ ਗੋਝ ਪੈਣ ਲੱਗ ਜਾਂਦੀ ਹੈ। ਉਹਦੇ ਲਈ ਆਪਾਂ ਕੀ ਕਰਨਾ ਹੁੰਦਾ, ਇੱਥੇ 2 ਇੰਚ ਤੇ ਨਿਸ਼ਾਨ ਲਾ ਕੇ ਜਿਹੜੀ ਆਹ ਵਾਲੀ ਇਹਨੂੰ ਇੱਥੋਂ ਹਲਕੀ ਜਿਹੀ ਗੋਲਾਈ ਦੇ ਵਿੱਚ ਸਿਲਾਈ ਲਗਾਉਣੀ ਹੁੰਦੀ ਆ। ਫੇਰ ਆਪਣੀ ਮੋਢੇ ਵਿੱਚ ਕਦੇ ਕੋਈ ਵਲ ਨਹੀਂ ਪੈਂਦਾ, ਇੱਥੇ ਕੱਪੜਾ ਇਕੱਠਾ ਨਹੀਂ ਹੁੰਦਾ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਹਾਂ ਦੇਖੋ ਜੀ, ਆ ਆਪਣੀ ਮੋਢੇ ਦੀ ਕਟਿੰਗ ਹੋ ਗਈ। ਹੁਣ ਆਪਾਂ ਕੀ ਕਰਨਾ, ਆਪਾਂ ਪਿਛਲਾ ਪੱਲਾ ਕੱਢ ਦੇਣਾ। ਜਦੋਂ ਆਪਾਂ ਪ੍ਰਿੰਟਡ ਸੂਟ ਦੀ ਕਟਿੰਗ ਕਰਨੀ ਹੁੰਦੀ ਹੈ ਜੀ, ਫੁੱਲਾਂ ਦੇ ਮੂੰਹ ਆਪਾਂ ਨੂੰ ਉੱਪਰ ਨੂੰ ਕਰ ਲੈਣੇ ਚਾਹੀਦੇ ਨੇ, ਇੱਕ ਪਾਸਾ ਬਦਲ ਕੇ ਕੱਪੜੇ ਦਾ। ਫਿਰ ਉਹਦੇ ਨਾਲ ਕੀ ਹੁੰਦਾ, ਆਪਣੇ ਦੋਵੇਂ ਪਾਸੇ ਪ੍ਰਿੰਟ ਸਹੀ ਰਹਿੰਦਾ। ਹੁਣ ਆਹ ਹੋ ਗਈ ਜੀ ਆਪਣੀ ਫਰੰਟ ਵਾਲੀ ਕਾਟ। ਆਪਾਂ ਫਰੰਟ ਵਾਲੀ ਕਾਟ ਦੇਖੋ ਸ਼ੁਰੂ ਕਰਨੀ ਆ ਆਪਾਂ ਸਿਰੇ ਤੋਂ ਪਾਉਣੀ, ਪਰ ਸਿਰੇ ਤੋਂ ਕਟਿੰਗ ਨਹੀਂ ਕਰਨੀ, ਸਿਰਫ ਕੈਂਚੀ ਐਦਾਂ ਧਰਨੀ ਆ।
ਜੇ ਸਿਰੇ ਤੋਂ ਹਲਕੀ ਜਿਹੀ ਵੀ ਕਟਿੰਗ ਹੋ ਗਈ ਜੀ ਆਪਣਾ, ਫਿਰ ਤੀਰੇ ਦਾ ਫਰਕ ਪੈ ਜਾਊਗਾ। ਲਓ ਜੀ, ਆ ਲੈ ਗਈ ਆਪਣੀ 1 ਇੰਚ ਦੀ ਕਾਟ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਪਲੇਟਸ ਬਾਰੇ ਜਾਂ ਕਿਸੇ ਹੋਰ ਚੀਜ਼ ਬਾਰੇ ਅੱਜ ਵਾਲੀ ਵੀਡੀਓ 'ਚ ਨਹੀਂ ਦੱਸਣਾ ਹੈਗਾ। ਦੇਖੋ, ਦੂਸਰੀ ਗੱਲ, ਮੇਰੇ ਤੀਰੇ ਬਾਰੇ ਵੀਡੀਓ ਪਾਈ ਹੋਈ ਹੈਗੀ। ਤੁਸੀਂ ਕਈ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਕਿੰਨਾ ਤੀਰਾ ਰੱਖੀਏ। ਚੈਨਲ ਤੇ ਵਿਜ਼ਿਟ ਕਰਕੇ ਤੁਸੀਂ ਤੀਰੇ ਬਾਰੇ ਵੀ ਦੇਖ ਸਕਦੇ ਹੋਗੇ ਵੀ ਆਪਾਂ ਤੀਰਾ ਕਿੱਦਾਂ ਕੱਢਣਾ ਹੁੰਦਾ ਗਾ। ਹੁਣ ਆਪਾਂ ਤੁਹਾਨੂੰ ਬਾਂਹ ਦੀ ਕਟਿੰਗ ਕਰਨੀ ਦੱਸਾਂਗੇ। ਦੇਖੋ, ਬਾਂਹ ਦੀ ਕਟਿੰਗ ਕਰਨ ਖਾਤਰ ਆਪਾਂ ਨੂੰ ਫਰੰਟ ਵਾਲੇ ਮੋਢੇ ਦੀ ਆਹ ਵਾਲੇ ਪੱਲੇ ਦੀ ਜ਼ਰੂਰਤ ਹੁੰਦੀ ਹੈਗੀ। ਇਹਨੂੰ ਆਪਾਂ ਐਦਾਂ ਹੀ ਰੱਖਣਾ ਗਾ, ਠੀਕ ਹੈ ਜੀ। ਇਹਦੇ ਜੀ ਦੇਖੋ, ਇਹ ਮੈਚਿੰਗ ਸੂਟ ਸੀ, ਇਹਦੇ ਨਾ ਮਤਲਬ ਉੱਪਰੋਂ ਕੱਪੜਾ ਨਹੀਂ ਲਿਆ ਹੈਗਾ, ਇਹਦੇ ਸਾਈਡ ਤੋਂ ਕੱਪੜਾ ਲਿਆ। ਆ ਦੇਖੋ, ਇਹ ਐਦਾਂ ਬਾਹਾਂ ਰੈਡੀ ਕਰਨ ਵਾਸਤੇ ਕੱਪੜਾ ਹੈਗਾ ਥੋੜਾ, ਆਪਾਂ ਇਹਦੇ ਵਿੱਚ ਜੋੜ ਪਾਵਾਂਗੇ। ਦੇਖੋ, ਆਹ ਵਾਲਾ ਕੱਪੜਾ ਹੈਗਾ ਜਿਹੜਾ ਲਿਆ ਹੈਗਾ ਆਪਣਾ, ਲੰਬਾਈ 'ਚ ਕਟਿੰਗ ਕੀਤਾ ਹੋਇਆ। 16 ਇੰਚ ਬਾਹਾਂ ਤਿਆਰ ਨੇ, 16 ਇੰਚ ਇਹਨਾਂ ਦੀਆਂ ਦੇਖੋ ਬਾਹਾਂ ਤਿਆਰ ਨੇ। ਆਪਾਂ 19 ਇੰਚ ਤੇ ਕਟਿੰਗ ਕੀਤੀ ਆ, 3 ਇੰਚ ਵਧਾ ਕੇ। ਆਹ ਜਿਹੜਾ ਕੱਪੜਾ ਹੈਗਾ ਇਹਨੂੰ ਆਪਾਂ ਅਲੱਗ ਕਰ ਲੈਣਾ। ਤੇ ਜਿਹੜੇ ਫੁੱਲਾਂ ਦੇ ਮੂੰਹ ਨੇ ਦੇਖੋ ਆ ਇੱਧਰ ਨੂੰ ਜਾਂਦੇ ਆ, ਇਹਨੂੰ ਵੀ ਆਪਾਂ ਉੱਪਰ ਨੂੰ ਕਰ ਲੈਣੇ ਆ। ਆਹ ਵਾਲੇ ਤਾਂ ਉੱਪਰ ਨੂੰ ਹੈਗੇ ਹੀ ਨੇ। ਬਾਹਾਂ ਦੇ ਵਿੱਚ ਵੀ ਜੀ ਆਪਾਂ ਇਹ ਚੀਜ਼ ਜ਼ਰੂਰ ਦੇਖਣੀ ਆ। ਹੁਣ ਦੇਖੋ, ਹੁਣ ਆਪਾਂ ਕੀ ਕਰਨਾ, ਜੋੜ ਪਾਉਣ ਖਾਤਰ ਵੀ ਆਪਾਂ ਮੋਢਾ ਮਿਣਨਾ ਗਾ। ਇੱਥੇ ਤੱਕ ਤਾਂ ਦੇਖੋ ਜੀ ਆਪਣੀ ਸਿਲਾਈ ਆਊਗੀ। ਇਹ ਕਈ ਵਾਰੀ ਜੀ ਆਪਾਂ ਤੋਂ ਮਿਣਨ 'ਚ ਹੀ ਵਾਧ ਘਾਟ ਹੋ ਜਾਂਦੀ ਹੈ ਵੀ ਜਦੋਂ ਆਪਾਂ ਸਿਲਾਈ ਲਾਉਂਦੇ ਆ ਹਲਕੀ ਜਿਹੀ ਵੱਧ ਘੱਟ ਲੱਗ ਜੇ, ਮਾੜਾ ਮੋਟਾ ਫਰਕ ਪੈ ਜਾਂਦਾ ਜੀ, ਇੰਨੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ। ਕਿ ਇੱਥੇ ਆਪਾਂ ਇੰਚੀ ਟੇਪ ਰੱਖ ਕੇ ਇੱਥੇ ਇਦਾਂ ਘੁਮਾ ਲੈਣਾ। ਆ ਦੇਖੋ, ਇੱਕ ਉਂਗਲ ਆਪਾਂ ਉੱਪਰ ਰੱਖਣੀ ਆ, ਇੱਕ ਦੇ ਨਾਲ ਆਪਾਂ ਇੰਚੀ ਟੇਪ ਘੁਮਾਈ ਜਾਣਾ। ਮੋਢਾ ਹੈਗਾ ਜੀ ਆਪਣਾ 9.5 ਇੰਚ ਤਿਆਰ, ਠੀਕ ਆ ਜੀ। 9.5 ਚ ਤੁਸੀਂ 2 ਇੰਚ ਜਾਂ 3 ਇੰਚ ਜੋੜ ਲਓ। 9.5, 10.5, ਆਪਾਂ 12, 12.5 ਇੰਚ ਕੱਪੜਾ ਲੈਣਾ ਗਾ। ਚਲੋ ਆ ਦੇਖੋ, ਇੱਥੋਂ ਤੋਂ ਲੈ ਕੇ ਆਪਾਂ 12 ਇੰਚ ਕੱਪੜਾ ਲੈ ਲਓ, ਠੀਕ ਹੈ ਜੀ। ਇੰਨਾ ਕੁ ਹੈਗਾ। ਆਹ ਦੇਖੋ, ਇਸ ਤਰ੍ਹਾਂ ਜਦੋਂ ਜੋੜ ਪਾਉਣਾ ਗਾ, ਆ ਦੇਖੋ, ਆ ਵਾਧ ਘਾਟ ਆਪਾਂ ਕੱਢ ਦਿਆਂਗੇ। ਪਹਿਲਾਂ ਆਪਾਂ ਜੋੜ ਦੇਖ ਲਈਏ ਵੀ ਆਪਣਾ ਕਿੰਨਾ ਕੁ ਲੱਗੂਗਾ। ਆ ਦੇਖੋ ਜੀ, ਆਪਾਂ ਕੱਪੜੇ ਦੀ ਵਾਧ ਘਾਟ ਸੀ ਜਿਹੜੀ ਉਹ ਕੱਢਤੀ। ਆ ਇੰਨਾ ਕੱਪੜਾ ਦੇਖੋ ਫੋਲਡ ਕੀਤਾ, ਇਹਦੇ ਵਿੱਚ ਜਿਹੜਾ ਜੋੜ ਆਗਾ, ਆ ਦੇਖੋ ਜੀ, ਆ ਕੱਪੜਾ ਆਪਣਾ ਦੂਹਰਾ ਹੈਗਾ, ਡਬਲ ਆ।
ਇਹ ਐਦਾਂ ਜੋੜ ਲੱਗ ਜੂਗਾ। ਆ ਦੇਖੋ, ਚਾਹੇ ਤੁਸੀਂ ਪਹਿਲਾਂ ਜੋੜ ਲਾ ਲਓ, ਪਹਿਲਾਂ ਸਿਲਾਈ ਲਾ ਲਓ, ਚਾਹੇ ਫੇਰ ਬਾਂਹ ਦੀ ਕਾਟ ਪਾ ਕੇ ਕਟਿੰਗ ਕਰ ਲਿਓ, ਚਾਹੇ ਤੁਸੀਂ ਐਂ ਕਰੋ। ਦੇਖੋ ਜੀ, ਆਹ ਵਾਲਾ ਕੱਪੜਾ ਜਿੰਨੀ ਇੰਨੀ ਕੁ ਸਿਲਾਈ ਆਉਂਦੀ ਹੁੰਦੀ ਆ, ਇੰਨਾ ਤੁਸੀਂ ਉੱਪਰ ਰੱਖ ਕੇ ਕਟਿੰਗ ਕਰ ਲਓ। ਆ ਦੇਖੋ, ਕੱਪੜੇ ਦੇ ਉੱਪਰ ਆਪਾਂ ਕੱਪੜਾ ਚੜਾ ਕੇ ਰੱਖ ਲਿਆ। ਆ ਲਓ ਜੀ, ਆਪਣਾ ਮੋਢਾ ਕਿੰਨਾ ਸੀ ਜੀ? 9.5 ਇੰਚ ਤਿਆਰ ਸੀ ਜਦੋਂ ਆਪਾਂ ਮਿਣਿਆ ਸੀ। ਆਪਾਂ ਇੱਥੇ ਅੱਧਾ ਇੰਚ ਘਟਾ ਕੇ ਨਿਸ਼ਾਨ ਲਾਉਣਾ ਗਾ। ਦੇਖੋ ਜੀ, ਆਪਾਂ ਅੱਧਾ ਇੰਚ ਘਟਾ ਕੇ ਰੱਖਣਾ। 9.5 ਇੰਚ ਆਪਣਾ ਕਮੀਜ਼ ਦਾ ਮੋਢਾ ਤਿਆਰ ਆ। ਦੇਖੋ, 9.5 ਇੰਚ ਹੈ ਨਾ, ਆਪਾਂ ਅੱਧਾ ਇੰਚ ਰੱਖਣਾਗਾ, ਘਟਾ ਕੇ ਆਪਾਂ 9 ਇੰਚ ਤੇ ਮਾਰਕ ਕਰਨਾ। 9 ਇੰਚ ਤੇ ਜਿੰਨਾ ਵੀ ਤੁਹਾਡਾ ਮੋਢਾ, ਉਦੋਂ ਤੁਸੀਂ ਅੱਧਾ ਇੰਚ ਘਟਾਉਣਾ। ਇੱਧਰ ਨੂੰ ਦੇਖੋ, ਜਿਹੜੀ ਕਾਟ ਪਾਉਣੀ ਹੈਗੀ, ਡੂੰਘਾਈ ਦੇਣੀ ਹੈ, ਇਹ ਦੇਣੀ ਹੈ ਜੀ ਆਪਾਂ 3 ਇੰਚ ਤੇ ਹਰ ਇੱਕ ਸਾਈਜ਼ 'ਚ 3 ਇੰਚ ਲਾਇਆ। ਉੱਪਰੋਂ ਲਾਉਣਾ ਜੀ ਆਪਾਂ 2.5 ਇੰਚ ਇੱਥੇ। ਆ ਦੇਖੋ, 2.5 ਇੰਚ, ਇਹਨੂੰ ਇਹਦੇ ਨਾਲ ਇਦਾਂ ਮਿਲਾ ਲੈਣਾ। ਆ ਲਓ ਜੀ, ਤੇ ਇਹਦਾ ਕਰ ਲੈਣਾ ਆਪਾਂ ਅੱਧ। ਇਹ ਇਸ ਤਰ੍ਹਾਂ ਇੰਚੀ ਟੇਪ ਫੋਲਡ ਕਰ ਲਓ ਤੇ ਇੱਥੇ ਲਾ ਲਓ। ਆਹ ਦੇਖੋ, ਜਿਹੜੀ ਆ ਆਪਣੀ ਫਰੰਟ ਵਾਲੀ ਕਾਟ ਪਾਈ ਆ, ਦੇਖੋ ਇੱਥੋਂ ਇੱਥੇ ਤੱਕ ਫਰਕ ਹੈਗਾ। ਦੇਖੋ, 1 ਇੰਚ ਦੀ ਕਾਟ ਪਾਈ ਆ, ਇਦੋਂ ਅੱਗੇ ਵੀ 1 ਦੀ ਆ, ਹਨਾ? 1 ਇੰਚ ਦੀ ਕਾਟ ਆ ਜਦੋਂ, ਤਾਂ ਆਪਾਂ ਇੱਥੇ ਵੀ 1 ਇੰਚ ਦੀ ਹੀ ਪਾਉਣੀ ਆ। ਕਦੇ ਵੀ ਆਪਾਂ ਨੂੰ ਬਾਂਹ 'ਚ ਜਾਂ ਮੋਢੇ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਆਹ ਦੇਖੋ ਜੀ, ਹੁਣ ਆਪਾਂ ਇੱਥੋਂ ਨਾ ਉੱਪਰੋਂ ਗਲਾਈ ਦੇਣੀ ਆ, ਇੱਥੋਂ ਸਿਰੇ ਤੋਂ ਦੇਣ ਲੱਗਣਾ ਗਲਾਈ। ਆ ਨੀਚੇ ਆ ਕੇ ਤਾਂ ਜੀ ਆਪਾਂ ਨਾਲ ਹੀ ਮਿਲਾ ਦੇਣਾ ਹੁੰਦਾ ਐਦਾਂ। ਐਸੇ ਤਰ੍ਹਾਂ ਹੀ ਇੱਧਰ ਇਹ ਵਾਲੀ ਗਲਾਈ ਵੀ ਆਪਾਂ ਸਿਰੇ ਤੱਕ ਦੇਣੀ ਆ, ਜੋੜ ਪਾਉਣ ਕਰਕੇ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਆ ਲਓ ਜੀ, ਇਹ ਵੀ ਆਪਾਂ ਸਿਰੇ ਤੱਕ, ਜੇ ਆਪਾਂ ਸਿਰੇ ਤੱਕ ਨਹੀਂ ਪਾਵਾਂਗੇ ਤਾਂ ਸਿਲਾਈ ਲਾਉਣ ਤੋਂ ਬਾਅਦ ਇੱਥੇ ਬੁਲਬੁਲਾ ਜਿਹਾ ਬਾਹਰ ਨੂੰ ਨਿਕਲੂਗਾ। ਆ ਦੇਖੋ ਜੀ, ਆਪਣਾ ਕੱਪੜਾ ਥੋੜਾ ਸੀ ਜੋੜ ਵਾਲਾ ਵੀ ਕਮੀਜ਼ ਦਾ, ਤਾਂ ਕਰਕੇ ਆਪਾਂ ਘੱਟ ਕੱਪੜਾ ਰੱਖਿਆ। ਤੁਸੀਂ ਇਹ ਕੱਪੜਾ ਜ਼ਿਆਦਾ ਰੱਖ ਸਕਦੇ ਹੋ, ਫਿਰ ਤੁਹਾਨੂੰ ਬਾਂਹ ਜੜਨ 'ਚ ਕੋਈ ਵੀ ਔਖਿਆਈ ਨਹੀਂ ਆਊ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ 'ਚ ਨਵੀਆਂ ਨੇ, ਮੋਢੇ ਦਾ ਬਾਂਹ ਦਾ ਕੱਪੜਾ ਦੀ ਚੌੜਾਈ ਜ਼ਿਆਦਾ ਹੀ ਰੱਖ ਕੇ ਤੁਸੀਂ ਕਟਿੰਗ ਕਰਿਆ ਕਰੋ। ਲਓ ਜੀ, ਆ ਦੇਖੋ ਜੀ, ਜਦੋਂ ਨਾ ਆਪਾਂ ਕਟਿੰਗ ਕੀਤੀ ਸੀਗੀ, ਆਪਾਂ ਜਿਹੜੀ ਫਰੰਟ ਵਾਲੀ ਕਾਟ ਸੀ ਆਪਾਂ ਇੱਧਰਲੀ ਸਾਈਡ ਲਾਈ ਸੀਗੀ। ਉਹ ਇੱਧਰਲੀ ਸਾਈਡ ਆਪਾਂ ਤਾਂ ਕਰਕੇ ਕਿਉਂਕਿ ਆਪਾਂ ਜੋੜ ਪਾਇਆ ਸੀ, ਫਿਰ ਉਹ ਜੋੜ ਹਿੱਲ ਜਾਂਦਾ ਉੱਪਰਲੇ ਪਾਸੇ ਜਦੋਂ ਆਪਾਂ ਧਰ ਕੇ, ਆਪਾਂ ਸਿਲਾਈ ਨਹੀਂ ਸੀ ਲਾਈ, ਬਿਨਾਂ ਸਿਲਾਈ ਲਾ ਕੇ ਕੱਪੜੇ ਦੇ ਉੱਪਰ ਕੱਪੜਾ ਧਰ ਕੇ ਆਪਾਂ ਕਾਟਾਂ ਪਾਈਆਂ ਸੀ, ਤਾਂ ਕਰਕੇ ਆਪਾਂ ਸਿੱਧੇ ਪਾਸੇ ਲਾਈਆਂ ਸੀ। ਫਿਰ ਜੇ ਤੁਸੀਂ ਵੀ ਸਿਲਾਈ ਤੋਂ ਬਗੈਰ ਲਾਉਣਾ, ਫਿਰ ਜਿਹੜੀ ਇੱਧਰਲੀ ਆ ਫਰੰਟ ਵਾਲੀ ਕਾਟ ਦੀ ਨਿਸ਼ਾਨੀ ਇਸ ਤਰ੍ਹਾਂ ਲੈ ਕੇ ਆਉਣੀ ਆ। ਦੇਖੋ, ਆਪਾਂ ਪਹਿਲਾਂ ਨਿਸ਼ਾਨੀ ਲਾ ਲਈ, ਇਸ ਤਰ੍ਹਾਂ ਕਰਕੇ ਇੱਧਰ ਲੈ ਆਉਣੀ ਆ। ਆ ਦੇਖੋ, ਇੱਧਰ ਪਹਿਲਾਂ ਮੇਰੀ ਲਾਈ ਹੋਈ ਹੈ ਜੀ।
ਆਪਾਂ ਜੋੜ ਵੀ ਪਾ ਲਿਆ ਤੇ ਨਿਸ਼ਾਨੀ ਵੀ ਲਾ ਲਈ। ਹੁਣ ਆਪਾਂ ਦੇਖੋ ਦੋਵੇਂ ਬਾਹਾਂ 'ਚ ਕੱਲੀਆਂ ਕੱਲੀਆਂ 'ਚ ਹੀ ਕਾਟ ਪਾਈ ਹੈ ਜੀ। ਵੈਸੇ ਆਪਾਂ ਪਹਿਲਾਂ ਵੀਡੀਓਜ਼ ਪਾਈਆਂ ਹੋਈਆਂ ਨੇ, ਆਪਾਂ ਕਾਟ ਨਾਲ ਹੀ ਪਾ ਲੈਂਦੇ ਹੁੰਦੇ ਆਂਗੇ। ਆ ਦੇਖੋ ਜੀ, ਜਿਹੜੀ ਇਹ ਕਾਟ ਆਪਾਂ ਸਿਰੇ ਤੱਕ ਪਾਉਣੀ ਹੈਗੀ। ਆ ਲਓ ਜੀ, ਆਪਣੀ ਕਾਟ ਪੈ ਗਈ ਫਰੰਟ ਵਾਲੀ। ਤੇ ਜਿਹੜੀ ਆਪਣੀ ਮੂਹਰੀ ਹੈਗੀ, ਮੂਹਰੀ ਹੈਗੀ ਆ ਦੇਖੋ ਜੀ ਆਪਣੀ 6 ਇੰਚ। ਆ ਲਓ, 6 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ। ਤੇ ਦੇਖੋ ਹੁਣ ਆਪਾਂ ਕਾਟ ਪਾਉਣ ਤੋਂ ਬਾਅਦ ਵੀ ਆਪਾਂ ਇੱਕ ਵਾਰੀ ਮੋਢਾ ਮਿਣ ਕੇ ਦੇਖਣਾ। ਦੇਖੋ ਓਨੇ ਹੀ ਹੈ ਜਿੰਨਾ ਆਪਾਂ ਨਿਸ਼ਾਨੀ ਲਾਈ ਸੀਗੀ ਕਟਿੰਗ ਕਰਨ ਟਾਈਮ। ਇਹਨੂੰ ਆਪਾਂ ਇੰਚੀ ਟੇਪ ਦੀ ਹੈਲਪ ਦੇ ਨਾਲ ਇਹ ਇਸ ਤਰ੍ਹਾਂ ਬਿਲਕੁਲ ਸਿੱਧੀ ਲਾਈਨ ਬਣਾ ਲੈਣੀ ਹੈ। ਹੁਣ ਆਪਾਂ ਦੇਖੋ ਜੀ ਆ ਫਿਟਿੰਗ ਵਾਲੀ ਸਿਲਾਈ ਲਾ ਲੈਣੀ ਆ। ਆ ਦੇਖੋ ਜੀ, ਇੰਨੀ ਕੁ ਸਿਲਾਈ ਆਪਾਂ ਜ਼ਰੂਰ ਡਬਲ ਕਰਨੀ ਹੈਗੀ। ਆ ਦੇਖੋ ਜੀ, ਜਦੋਂ ਆਪਾਂ ਸਿਲਾਈ ਲਾਉਣ ਇੱਥੇ ਲੈ ਕੇ ਆਉਣੀ ਆ ਧੁਰ, ਫਿਰ ਵੀ ਤੁਸੀਂ ਇੱਕ ਵਾਰੀ ਨਾਪੋ, ਕਿਉਂਕਿ ਉਧੇੜ ਕੇ ਸਿਲਾਈ ਲਾਉਣੀ, ਜਦੋਂ ਆਪਣਾ ਕੱਪੜਾ ਵੱਧ ਘੱਟ ਜੇ ਤਾਂ ਉਧੇੜ ਕੇ ਸਿਲਾਈ ਲਾਉਣੀ ਬਹੁਤ ਔਖੀ ਹੁੰਦੀ ਹੈ। ਦੇਖੋ ਕਈ ਵਾਰੀ ਪਤਾ ਜੀ ਕੀ ਹੁੰਦਾ, ਜਦੋਂ ਆਪਾਂ ਨਾ ਆਹ ਵਾਲੀ ਪਲੇਟ ਪਾ ਲੈਂਦੇ ਆਂਗੇ, ਆਹ ਦੇਖੋ ਆਪਣੀ ਆਹ ਵਾਲੀ ਪਲੇਟ ਜਿਹੜੀ ਮੋਢੇ ਵਾਲੀ ਹੁੰਦੀ ਹੈਗੀ, ਇੱਥੇ ਸੈਂਟਰ 'ਚ ਪੈਂਦੀ ਆ ਮੋਢੇ ਦੇ 'ਚ, ਤਾਂ ਇੱਥੋਂ ਹਲਕਾ ਜਿਹਾ ਕਈ ਵਾਰੀ ਆਪਾਂ ਨੂੰ ਬਾਂਹ ਦਾ ਕੱਪੜਾ ਘਟ ਜਾਂਦਾ, ਆਪਾਂ ਨੂੰ ਹਲਕੀ ਜਿਹੀ ਸਿਲਾਈ ਇੱਕ ਪੈਰ ਦੀ ਇੱਧਰ ਨੂੰ ਲਾਉਣੀ ਪੈ ਜਾਂਦੀ ਹੁੰਦੀ ਹੈ। ਆਹ ਦੇਖੋ ਜੀ, ਆਪਣੀ ਬਾਂਹ ਰੈਡੀ ਹੈਗੀ। ਬਾਂਹ ਦੇਖੋ ਆਪਣਾ ਜੋੜ ਪਿਛਲੇ ਪਾਸੇ ਆਊਗਾ ਤੇ ਆਹ ਜਿਹੜੀ ਕਾਟ ਹੈ ਫਰੰਟ ਵਾਲੇ ਪਾਸੇ। ਹੁਣ ਆਪਾਂ ਜੀ ਆਹ ਟਿੱਚ ਬਟਨ ਵਾਲੀ ਪੱਟੀ ਬਣਾਉਣੀ ਆ ਇਸ ਤਰ੍ਹਾਂ। ਆਪਣੀ ਮਰਜ਼ੀ ਨਾਲ ਲੈ ਲਓ ਤੁਸੀਂ ਜਿੰਨੀ ਕੁ ਚੌੜੀ ਲੈਣੀ ਆ। ਐਦਾਂ ਇੱਥੋਂ ਫੋਲਡ ਕਰ ਲਓ, ਫਿਰ ਇਹਨੂੰ ਜੀ ਐਦਾਂ ਕਰ ਲਓ। ਆਹ ਦੇਖੋ ਜੀ, ਆਪਣੀ ਆ ਹੋ ਗਈ ਪੱਟੀ ਤਿਆਰ। ਇਹਨੂੰ ਆਪਾਂ ਐਦਾਂ ਕਰਕੇ ਦੋ ਬਣਾ ਲੈਣੀਆਂ ਨੇ, ਇੱਕ ਇੱਧਰਲੀ ਬਾਂਹ ਤੇ ਤੇ ਇੱਕ ਉੱਧਰਲੀ ਬਾਂਹ ਤੇ। ਇਹ ਬਣਾ ਕੇ ਆਪਾਂ ਰੱਖ ਲਈਆਂ। ਹੁਣ ਆਪਾਂ ਬਾਂਹ ਜੜਾਂਗੇ। ਬਾਂਹ ਜੜਨ ਖਾਤਰ ਕੀ ਕਰਨਾ, ਆਪਾਂ ਪਹਿਲਾਂ ਕਮੀਜ਼ ਦੀ ਜਿਹੜੀ ਆਪਣੀ ਬਾਂਹ ਗੀ ਇਹ ਸਿੱਧੀ ਕਰ ਲੈਣੀ ਹੈ। ਆਹ ਦੇਖੋ ਜੀ, ਸਿੱਧੀ ਕਰਕੇ ਲਓ ਜੀ, ਸਿੱਧੀ ਕਰਕੇ ਰੱਖ ਲਈ। ਤੇ ਜਿਹੜਾ ਆਪਾਂ ਕਮੀਜ਼ ਆ, ਦੇਖੋ, ਇਹ ਆਪਾਂ ਉਲਟਾ ਹੀ ਰੱਖਣਾਗਾ, ਠੀਕ ਆ ਜੀ? ਕਮੀਜ਼ ਉਲਟਾ ਰੱਖਣਾਗਾ। ਆ ਦੇਖੋ, ਆਹ ਗਾ ਆਪਣਾ ਕਮੀਜ਼ ਤੇ ਆਹ ਗੀ ਆਪਣੀ ਬਾਂਹ। ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਬਾਂਹ ਗੀ ਕਮੀਜ਼ ਦੇ ਅੰਦਰ ਕਰ ਲੈਣੀ ਆ। ਦੇਖੋ, ਜਿਹੜੇ ਹਿਸਾਬ 'ਚ ਆਪਾਂ ਕਾਟਾਂ ਪਾਈਆਂ ਸੀ, ਉਹ ਆਪਦੇ ਆਪ ਹੀ ਜੀ ਜਿਹੜੀਆਂ ਕਾਟਾਂ ਵਾਲਾ ਪਾਸਾ ਹੁੰਦਾ, ਦੋਵੇਂ ਬਾਹਾਂ ਦੇ ਫਰੰਟ ਵਾਲੇ ਪਾਸੇ ਹੀ ਆਊਗਾ। ਆ ਦੇਖੋ, ਇਦਾਂ ਬਾਂਹ ਵਿੱਚ ਕਰਨ ਤੋਂ ਬਾਅਦ ਜਿਹੜੀ ਆਹ ਵਾਲੀ ਸਿਲਾਈ ਆ, ਠੀਕ ਆ ਜੀ, ਆਹ ਵਾਲੀ ਫਿਟਿੰਗ ਵਾਲੀ ਸਿਲਾਈ ਆ, ਸਾਈਡ ਸਿਲਾਈ ਕਹਿੰਦੇ ਆ ਜਿਹਨੂੰ ਆਪਾਂ, ਤੇ ਦੂਸਰੀ ਜੀ ਆਪਣੀ ਜਿਹੜੀ ਬਾਂਹ ਦੀ ਫਿਟਿੰਗ ਵਾਲੀ ਸਿਲਾਈ ਆ, ਦੇਖੋ ਆਹ ਵਾਲੀ, ਇਹ ਦੋਵੇਂ ਆਪਾਂ ਆਪਸ ਵਿੱਚ ਮਿਲਾਉਣੀਆਂ ਨੇ। ਇਹ ਆਪਸ ਵਿੱਚ ਸਿਲਾਈ 'ਚ ਮਿਲੀਆਂ ਹੋਣੀਆਂ ਬਹੁਤ ਜ਼ਰੂਰੀ ਨੇ। ਆ ਦੇਖੋ ਜੀ, ਆਪਾਂ ਫਿਰ ਉਸ ਤੋਂ ਬਾਅਦ ਵੀ ਆਪਾਂ ਨਾ ਬਾਂਹ ਵਿੱਚ ਕਰ ਲਈ ਤੇ ਐਦਾਂ ਆਪਾਂ ਘੁਮਾ ਕੇ ਦੇਖਣੀ ਆ ਵੀ ਆਪਣਾ ਕਿਤੇ ਕੱਪੜਾ ਵੱਧ ਘੱਟ ਤਾਂ ਨਹੀਂ। ਦੇਖੋ ਜੀ, ਬਿਲਕੁਲ ਵੀ ਆਪਣਾ ਬਾਂਹ ਦਾ ਕੱਪੜਾ ਜਾਂ ਆਹ ਆਪਣਾ ਕਮੀਜ਼ ਵਾਲਾ ਕੱਪੜਾ ਵੱਧ ਘੱਟ ਨਹੀਂ ਹੈਗਾ। ਦੇਖੋ, ਬਿਲਕੁਲ ਬਾਂਹ ਆਪਣੀ ਸਹੀ ਹੈਗੀ। ਫਿਰ ਆਪਾਂ ਸਿਲਾਈ ਲਗਾਉਣੀ ਹੈਗੀ। ਚਾਹੇ ਤੁਸੀਂ ਬਾਂਹ ਉੱਪਰ ਕਰ ਲਓ ਜੀ, ਚਾਹੇ ਕਮੀਜ਼, ਦੋਵੇਂ ਤਰੀਕਿਆਂ 'ਚ ਸਿਲਾਈ ਸਹੀ ਲੱਗ ਜਾਂਦੀ ਹੈਗੀ। ਆ ਦੇਖੋ, ਜਿੱਥੇ ਆਪਣਾ ਪਿਛਲੇ ਪਾਸੇ ਬਾਂਹ ਦਾ ਜੋੜ ਆਇਆ, ਇਹ ਨਾ ਜੋੜ ਐ ਨਹੀਂ ਰਹਿਣਾ ਚਾਹੀਦਾ। ਜੇ ਐਦਾਂ ਰਹੂਗਾ ਕੱਪੜਾ ਬਾਹਰ ਨੂੰ ਤਾਂ ਆਪਣੀ ਬਾਂਹ ਨੂੰ ਖਿੱਚ ਪਊ। ਇਹਨੂੰ ਆਪਾਂ ਐਦਾਂ ਬਿਲਕੁਲ ਅੰਦਰ ਨੂੰ ਰੱਖ ਕੇ ਹੀ ਸਿਲਾਈ ਕਰਨੀ ਹੈ। ਆ ਦੇਖੋ ਜੀ, ਹੁਣ ਆਪਣਾ ਆਹ ਵਾਲਾ ਤੀਰੇ ਵਾਲਾ ਉਹ ਆ ਗਈ ਸਿਲਾਈ। ਇਹਨੂੰ ਆਪਾਂ ਐਦਾਂ ਰੱਖ ਕੇ ਆਹ ਵਾਲੀ ਜਿਹੜੀ ਟਿੱਚ ਬਟਨ ਵਾਲੀ ਪੱਟੀ ਹੈ, ਨੀਚੇ ਰੱਖ ਲੈਣੀ ਹੈ। ਆ ਦੇਖੋ ਜੀ, ਕੋਈ ਵੀ ਆਪਣਾ ਕੱਪੜਾ ਵਧਿਆ ਘਟਿਆ ਨਹੀਂ ਹੈਗਾ। ਜਿੱਥੇ ਆਪਣੀ ਕਾਟ ਪਾਈ ਹੋਈ ਸੀਗੀ, ਆ ਬਾਂਹ ਦੀ ਕਾਟ ਵਾਲਾ ਕੱਪੜਾ ਗਾ ਤੇ ਆ ਆਪਣੀ ਮੋਢੇ ਦੀ ਕਾਟ ਵਾਲਾ ਕੱਪੜਾ, ਦੇਖੋ ਦੋਵੇਂ ਉਹ ਸੇਮ ਸੇਮ ਆਏ ਨੇ। ਜਦੋਂ ਐਦਾਂ ਜਿਹੜੀਆਂ ਕਾਟਾਂ ਪਈਆਂ ਹੋਈਆਂ ਨੇ ਉਹ ਬਿਲਕੁਲ ਸਹੀ ਸਿਲਾਈ ਲੱਗੂਗੀ ਆਹਮੋ ਸਾਹਮਣੇ, ਤਾਂ ਕਦੇ ਵੀ ਆਪਣੀ ਬਾਂਹ ਨਹੀਂ ਘੁੰਮੂਗੀ ਤੇ ਕਦੇ ਵੀ ਆਪਣੀ ਆਰਮ ਹੋਲ ਦੇ ਨੀਚੇ ਝੋਲ ਨਹੀਂ ਪਊਗਾ। ਆ ਲਓ ਜੀ, ਦੇਖੋ ਕੋਈ ਵੀ ਕੱਪੜਾ ਆਪਣਾ ਵਧਿਆ ਘਟਿਆ ਨਹੀਂ। ਹੁਣ ਦੇਖੋ, ਜਿਹੜਾ ਆਹ ਬਾਂਹ ਦਾ ਕੱਪੜਾ, ਇਹਨੂੰ ਆਪਾਂ ਐਦਾਂ ਫੋਲਡ ਕਰਨਾ ਤੇ ਜਿਹੜਾ ਨੀਚੇ ਵਾਲਾ ਕੱਪੜਾ ਫਿਟਿੰਗ ਵਾਲਾ, ਇਹਨੂੰ ਵੀ ਆਪਾਂ ਦੇਖੋ ਐਦਾਂ ਫੋਲਡ। ਇਹ ਆਪਾਂ ਐਦਾਂ ਨਹੀਂ ਰੱਖਣਾ, ਐਦਾਂ ਰੱਖਾਂਗੇ ਤਾਂ ਆਪਣੀ ਬਾਂਹ ਨੂੰ ਵੀ ਖਿੱਚ ਪਊਗੀ ਤੇ ਆਪਣੀ ਕਮੀਜ਼ ਨੂੰ ਵੀ ਖਿੱਚ ਪਊਗੀ। ਆ ਲਓ ਜੀ, ਤੁਸੀਂ ਚਾਹੋ ਤਾਂ ਸਿਲਾਈ ਡਬਲ ਵੀ ਕਰ ਸਕਦੇ ਹੋਗੇ। ਹੁਣ ਆਪਾਂ ਤੁਹਾਨੂੰ ਬਾਂਹ ਸਿੱਧੀ ਕਰਕੇ ਦਿਖਾਉਂਦੇ ਹਾਂ।
ਆ ਲਓ ਜੀ, ਦੇਖੋ ਆਪਣੀ ਸਿਲਾਈ ਲੱਗ ਗਈ, ਕਿਤੇ ਵੀ ਆਪਣੇ ਦੇਖੋ ਕੋਈ ਵੀ ਬਲ ਨਹੀਂ ਪਿਆ ਹੈਗਾ। ਆ ਦੇਖੋ ਬਿਲਕੁਲ ਪ੍ਰੋਪਰ ਦੇਖੋ ਉਸੇ ਤਰ੍ਹਾਂ ਹੀ ਗਲਾਈ 'ਚ ਆ ਗਈ। ਜਿਹੜੀ ਆ ਦੇਖੋ ਬਾਂਹ ਦਾ ਸੈਂਟਰ ਹੁੰਦਾ, ਆਪਾਂ ਇੱਥੇ ਕਈ ਵਾਰੀ ਕੱਟ ਵੀ ਲਗਾ ਲੈਂਦੇ ਆ ਜਾਂ ਚਾਕ ਨਾਲ ਨਿਸ਼ਾਨੀ ਵੀ ਲਾ ਲੈਂਦੇ ਆ। ਦੇਖੋ ਜੀ, ਮੈਂ ਕਦੇ ਕੱਟ ਵੀ ਨਹੀਂ ਲਗਾਇਆ, ਫਿਰ ਵੀ ਦੇਖੋ ਜਦੋਂ ਆਪਾਂ ਸਹੀ ਤਰੀਕੇ 'ਚ ਕਾਟ ਪਾਉਣੇ ਆ ਨਾ, ਤਾਂ ਆਪਣੇ ਆਪ ਜਿਹੜਾ ਬਾਂਹ ਦਾ ਸੈਂਟਰ ਹੈਗਾ ਉਹ ਤੀਰੇ ਦੀ ਸਿਲਾਈ ਦੇ ਨਾਲ ਰਲ ਜਾਂਦਾ। ਦੇਖੋ ਆਹ ਸੀ ਆਪਣੀ ਆਹ ਵਾਲੀ ਸਿਲਾਈ ਤੇ ਆਹ ਦੇਖੋ ਆਹ ਆਪਣਾ ਬਾਂਹ ਦਾ ਸੈਂਟਰ ਹੈਗਾ, ਉਹ ਬਿਲਕੁਲ ਆਪਣਾ ਤੀਰੇ ਵਾਲੀ ਸਿਲਾਈ ਦੇ ਨਾਲ ਆਗਾ। ਤੇ ਦੂਸਰੀ ਗੱਲ ਦੇਖੋ, ਆ ਜਿਹੜੇ ਆਪਾਂ ਜੋੜ ਕੇ ਆਹ ਕਹਿੰਦੇ ਸੀਗੇ ਵੀ ਆਹ ਸਿਲਾਈ ਦੇਖੋ, ਇਹ ਸਿਲਾਈ ਬਿਲਕੁਲ ਐਦਾਂ ਬਰਾਬਰ ਰਹਿਣੀ ਚਾਹੀਦੀ ਹੈਗੀ। ਤੁਹਾਨੂੰ ਪਿੱਛੇ ਵੀ ਦਿਖਾਉਣੇ ਆ ਜੀ। ਦੇਖੋ ਜੀ, ਆਪਣਾ ਪਿਛਲਾ ਪਾਸਾ ਹੈਗਾ, ਠੀਕ ਆ ਜੀ, ਆ ਆਪਣਾ ਫਰੰਟ ਵਾਲਾ ਪਾਸਾ ਹੈਗਾ। ਇਸ ਤਰ੍ਹਾਂ ਜੀ ਆਪਣੀ ਬਾਂਹ ਦੀ ਸਿਲਾਈ ਲੱਗ ਜਾਂਦੀ ਹੈਗੀ। ਦੇਖੋ ਆਪਾਂ ਇੱਕ ਦੋ ਵੀਡੀਓਜ਼ ਪਹਿਲਾਂ ਵੀ ਪਾਈਆਂ ਨੇ, ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਜਿਨ੍ਹਾਂ ਨੂੰ ਬਾਂਹ ਜੜਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਦੇਖੋ ਜੀ, ਫਿਰ ਵੀ ਤੁਹਾਨੂੰ ਕੋਈ ਚੀਜ਼ ਬਾਂਹ ਜੜਨ 'ਚ ਸਮਝ ਨਾ ਆਈ ਹੋਵੇ ਜਾਂ ਕਾਟ ਪਾਉਣ 'ਚ ਕੋਈ ਪ੍ਰੋਬਲਮ ਆਉਂਦੀ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ, ਆਪਾਂ ਦੁਬਾਰਾ ਉਹ ਚੀਜ਼ ਦੇ ਬਾਰੇ ਜੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।